ਰੋਗ ਲੱਗਦੇ ਲੀਵਰ ਤੋਂ ਲੱਗਦੇ, ਲੀਵਰ ਤੋਂ ਬੈਕ ਹੁੰਦੇ ਆ। ਆਪਾਂ ਲੀਵਰ ਠੀਕ ਕਰਦੇ ਆ, ਨਾ ਕਿ ਬਵਾਸੀਰ ਦੇ ਵਾਸਤੇ ਵੱਖਰਾ ਇਲਾਜ ਕਰਦੇ ਆ। ਆਪਾਂ ਲੀਵਰ ਠੀਕ ਹੋ ਗਿਆ, ਬਵਾਸੀਰ ਵੀ ਠੀਕ ਹੋ ਜੂਗੀ ਇੱਕ ਮਹੀਨੇ ਤੋਂ ਪਹਿਲਾਂ ਪਹਿਲਾਂ। ਪਹਿਲਾਂ ਪੇਟ ਠੀਕ ਹੋਊਗਾ, ਉਹ ਤੋਂ ਬਾਅਦ A to Z, ਮਤਲਬ ਜੇ ਪੈਰੋਂ ਸਹੀ ਨਿਕਲ ਉਹ ਠੀਕ ਹੋਊਗਾ, ਗੈਸ ਜਾਂ ਬਹੁਤ ਛੇਤੀ, ਪਹਿਲੇ ਗੱਲ ਤਾਂ ਪਹਿਲੇ ਦਿਨ ਫਰਕ ਪੈਣਾ ਸ਼ੁਰੂ ਹੋ ਜਾਊਗਾ।
ਮੇਰੀ ਵਾਈਫ ਪਿਛਲੇ 15 ਸਾਲ ਤੋਂ ਪੀੜਤ ਸੀ।
ਅੱਛਾ।
ਇੱਕ ਮਹੀਨਾ ਪਹਿਲਾਂ ਹੀ ਇਹਨਾਂ ਕੋਲ।
ਕੀ ਬਿਮਾਰੀ ਸੀ ਵਾਈਫ?
ਇਹਨਾਂ ਨੂੰ ਲੀਵਰ ਦੀ ਪ੍ਰੋਬਲਮ ਸੀ ਬਹੁਤ ਜ਼ਿਆਦਾ। ਤੇਜ਼ਾਬ ਬਣਦਾ ਸੀ, ਜਿਗਰ 'ਚ ਮਿਹਦਾ ਖਰਾਬ, ਖਾਣਾ ਪਚਦਾ ਨਹੀਂ, ਬਹੁਤ ਬੜੀ ਤਕੜੀ, ਕੋਈ ਡਾਕਟਰ ਨਹੀਂ ਛੱਡਿਆ ਸੀ। ਜਿੱਥੇ ਵੀ ਕਿਸੇ ਨੇ ਦੱਸਿਆ, ਸਪੈਸ਼ਲ ਟੈਸਟ ਵਗੈਰਾ ਵੀ ਕਰਾਏ, ਸਾਰਾ ਕੁਝ। ਉਹ ਫਿਰ ਜਦੋਂ ਸਾਨੂੰ ਪਤਾ ਲੱਗਾ ਪਿਛਲੀ ਵੀਡੀਓ ਦੇਖ ਕੇ, ਫਿਰ ਅਸੀਂ ਇਹਨਾਂ ਕੋਲ ਆਏ, ਆਣ ਕੇ ਇਹਨਾਂ ਸਾਨੂੰ ਦਵਾਈ ਦਿੱਤੀ। ਪਿਛਲੇ ਮਹੀਨੇ ਦੀ 24 ਤਰੀਕ ਨੂੰ ਖੜੀ ਸੀ, ਇੱਕ ਮਹੀਨਾ ਤੇ ਇੱਕ ਦਿਨ ਹੋਇਆ ਸਾਨੂੰ ਦਵਾਈ ਖੜੀ ਨੂੰ। ਮਤਲਬ ਤੀਜੇ ਦਿਨ ਹੀ ਉਹਦਾ ਅਸਰ ਹੋ ਗਿਆ।
ਕੀ ਰਿਜ਼ਲਟ ਹੈ?
ਰਿਜ਼ਲਟ ਮਤਲਬ ਜੇ ਹੁਣ 100 ਦੇ ਵਿੱਚੋਂ 70 75 ਪੈਸੇ ਇਹ ਵੇਲੇ ਠੀਕ ਆ, ਕੋਲ ਹੀ ਬੈਠੇ ਨਾਲ ਹੀ ਮੇਰੇ।
ਲਓ ਵੀ ਮਿੱਤਰ ਪਿਆਰਿਓ, ਇਹ ਆਪਣਾ ਪੇਂਡੂ ਦੇਸੀ ਭਰਾ ਔਰ ਇਹਨੇ ਇੱਕ ਬਹੁਤ ਵੱਡਾ ਦਾਅਵਾ ਕੀਤਾ ਸੀ ਕਿ ਇਹਦੀ ਇੱਕੋ ਦਵਾਈ ਜਿਹੜੀ ਇਹਨੇ ਘਰੇ ਬਣਾਈ, ਉਹਦੇ ਨਾਲ 15-20 ਰੋਗ ਠੀਕ ਹੋ ਜਾਂਦੇ ਨੇ। ਤੇ ਅੱਜ ਆਪਾਂ ਇਹਨਾਂ ਨੂੰ ਉਹ ਸਵਾਲ ਪੁੱਛਣੇ ਨੇ ਜਿਹੜੇ ਤੁਸੀਂ ਵੀਡੀਓ ਦੇ ਥੱਲੇ ਕਮੈਂਟ ਕਰ ਕਰਕੇ ਪੁੱਛੇ ਨੇ, ਕਿਉਂਕਿ ਤੁਸੀਂ ਲੱਖਾਂ ਲੋਕਾਂ ਨੇ ਉਹ ਵੀਡੀਓ ਦੇਖੀ ਤੇ ਤੁਸੀਂ ਕਈ ਹਜ਼ਾਰ ਲੋਕਾਂ ਨੇ ਕਮੈਂਟਾਂ ਦੇ ਵਿੱਚ ਸਵਾਲ ਕੀਤੇ ਨੇ ਇਹਨਾਂ ਨੂੰ। ਸਭ ਤੋਂ ਪਹਿਲਾ ਸਵਾਲ ਤੁਹਾਨੂੰ ਇਹ ਪੁੱਛਣਾ ਚਾਹਾਂਗੇ ਜੋ ਕਮੈਂਟਾਂ ਦੇ ਰੂਪ 'ਚ ਵੱਡੀ ਗਿਣਤੀ ਦਰਸ਼ਕਾਂ ਨੇ ਪੁੱਛਿਆ ਵੀ ਇੱਕੋ ਦਵਾਈ ਇੰਨੇ ਸਾਰੇ ਰੋਗ ਠੀਕ ਕਿਵੇਂ ਕਰ ਸਕਦੀ ਹੈ ਜਿਹੜੇ ਤੁਸੀਂ ਕਹਿੰਦੇ ਹੋ?
ਵੀਰ ਜੀ, ਗੱਲ ਇਦਾਂ ਕਿ ਜਿੰਨੇ ਰੋਗ ਲੱਗਦੇ ਲੀਵਰ ਤੋਂ ਲੱਗਦੇ, ਲੀਵਰ ਤੋਂ ਬੈਕ ਹੁੰਦੇ ਆ। ਆਪਾਂ ਲੀਵਰ ਠੀਕ ਕਰਦੇ ਆ, ਨਾ ਕਿ ਬਵਾਸੀਰ ਦੇ ਵਾਸਤੇ ਵੱਖਰਾ ਇਲਾਜ ਕਰਦੇ ਆ। ਆਪਾਂ ਲੀਵਰ ਠੀਕ ਹੋ ਗਿਆ, ਬਵਾਸੀਰ ਵੀ ਠੀਕ ਹੋ ਜੂਗੀ ਇੱਕ ਮਹੀਨੇ ਤੋਂ ਪਹਿਲਾਂ ਪਹਿਲਾਂ। ਠੀਕ ਆ ਜੀ। ਕਿਸੇ ਨੂੰ ਬੰਦੇ ਨੂੰ ਮਾੜਾ ਮੋਟਾ ਟਾਈਮ ਲੱਗਦਾ, ਵੈਸੇ ਇਸ਼ਾਰਾ ਮਿਲ ਜੂ ਆਪਣੇ ਆਪ, ਪਹਿਲਾਂ ਪੇਟ ਠੀਕ ਹੋਊਗਾ, ਉਹ ਤੋਂ ਬਾਅਦ A to Z, ਮਤਲਬ ਜੇ ਪੈਰੋਂ ਸਹੀ ਨਿਕਲ ਉਹ ਠੀਕ ਹੋਊਗਾ, ਗੈਸ ਜਾਂ ਬਹੁਤ ਛੇਤੀ, ਪਹਿਲੇ ਗੱਲ ਤਾਂ ਪਹਿਲੇ ਦਿਨ ਫਰਕ ਪੈਣਾ ਸ਼ੁਰੂ ਹੋ ਜਾਊਗਾ। ਤੀਜੇ ਦਿਨ 100% ਵੀ ਠੀਕ ਹੋ ਸਕਦਾ, ਨਹੀਂ ਤੇ ਕਹਿ ਲਓ ਜਿੰਨਾ ਝੂਠ ਬੋਲੋ ਓਨਾ ਰਿਜ਼ਲਟ ਮਿਲ ਜੂ। 50%, 80% ਨੋਰਮਲ ਗੱਲ ਆ ਵੀਰੇ। ਜੇ ਕੋਈ ਪਰਹੇਜ਼ ਰੱਖਦਾ ਉਹਦੇ ਵਾਸਤੇ ਮਾੜਾ ਮੋਟਾ ਹੋ ਸਕਦਾ ਵੀ ਕੋਈ ਰੁਕਾਵਟ ਪੈ ਸਕਦੀ ਆ, ਨਹੀਂ ਤੇ ਆ ਜਿੰਨੇ ਮਰੀਜ਼ ਸੱਦੇ ਹੋਏ ਜਿਹੜੇ ਠੀਕ ਹੋਏ ਆ, ਤੁਸੀਂ ਇਹਨਾਂ ਕੋਲ ਪੁੱਛ ਕੇ ਦੇਖ ਲਓ ਵੀ ਕਿੰਨੇ ਕੁ ਦੁਖੀ ਸੀ, ਕਿੰਨੇ ਸਾਲਾਂ ਤੋਂ ਦੁਖੀ ਸੀ। ਮੈਂ ਇੱਕ ਰਿਕੁਐਸਟ ਹੋਰ ਕਰਨਾ ਚਾਹੁੰਦਾ ਵੀ ਇਹ ਨਾ ਸੋਚੋ ਵੀ ਵੈਦ ਖਨੀ ਆਪਦੇ ਪੈਸੇ ਵਾਸਤੇ ਕਹੀ ਜਾਂਦਾ, ਇਹ ਸੋਚੋ ਵੀ ਤੁਸੀਂ 20 ਸਾਲ ਪਹਿਲਾਂ ਆਪਣੇ ਖਰਾਬ ਕਰ ਲਿਆ। ਮੈਂ ਨਹੀਂ ਕਹਿੰਦਾ ਵੈਦ ਹੋਰ ਨਹੀਂ ਹੈਗੇ, ਪਰ ਕਈਆਂ ਕੋਲ ਨੁਕਤਾ ਕੋਈ ਖਾਸ ਵੀ ਹੁੰਦਾ ਵੀਰੇ, ਠੀਕ ਹੈ ਨਾ। ਮੇਰੇ ਵਾਲਾ ਨੁਕਤਾ ਕਿਸੇ ਵਿਰਲੇ ਵਿਰਲੇ ਕੋਲ ਹੈਗਾ ਜ਼ਰੂਰ ਆ, ਪਰ ਕਿਸੇ ਵਿਰਲੇ ਕੋਲ ਆ। ਮੈਂ ਇਸ ਕਰਕੇ ਇਹਦਾ ਰਿਜ਼ਲਟ ਬਹੁਤ ਛੇਤੀ ਮਿਲਦਾ ਕਰਕੇ ਮੈਂ ਲੋਕਾਂ ਨੂੰ ਹੋਰ ਦਵਾਈਆਂ ਬਣਾ ਸਕਦਾ ਮੈਂ ਵੀ, ਪਰ ਮੈਂ ਰੱਖਦਾ ਨਹੀਂ ਵੀਰੇ। ਇਸ ਕਰਕੇ ਰੱਖਣ ਡਿਆ ਮੈਨੂੰ ਇਹ ਨਾ, ਮੈਂ ਪੈਸੇ ਉਹਨਾਂ ਦਵਾਈਆਂ ਦੇ ਲਊਂਗਾ, ਕਿਉਂ ਨਾ ਹੋਵੇ ਦਵਾ ਜਿਹੜੀ ਦਵਾਂ ਜਿਹਨਾਂ ਫੌਰਨ ਰਿਜ਼ਲਟ ਮਿਲੇ। ਜ਼ਿਆਦਾ ਜਿੰਨੇ ਮੇਰੇ ਕੋਲ ਮਰੀਜ਼ ਇੱਥੇ ਆਏ ਹੋਏ, ਜਿਹਨਾਂ ਸੱਦੇ ਆ ਜਿਹੜੇ ਠੀਕ ਹੋਏ, ਇਹਨਾਂ ਸਭ ਨੂੰ ਪਹਿਲੇ ਦਿਨ ਹੀ ਫਰਕ ਪੈ ਗਿਆ ਹੋਊਗਾ। ਨਹੀਂ ਦਿਨ ਚਾਰ ਦਿਨ ਅੱਜ ਦਵਾ ਪੀਤੀ, ਦਿਨ ਚਾਰ ਦਿਨ ਗੈਸ ਦੀ ਆਪਣੇ ਨਾਲ ਫਰਕ ਪੈ ਗਿਆ ਹੋਊਗਾ।
ਅੱਛਾ, ਤੁਹਾਡੀ ਇਹ ਜਿਹੜੀ ਦਵਾਈ ਹੈ ਇਹ ਕਿੰਨੇ ਰੋਗਾਂ ਨੂੰ ਠੀਕ ਕਰਦੀ ਆ ਤੇ ਕਿੰਨੇ ਟਾਈਮ 'ਚ ਠੀਕ ਕਰ ਦਿੰਦੀ ਆ? ਇਹ ਬਹੁਤ ਸਾਰੇ ਦਰਸ਼ਕਾਂ ਦਾ ਸਵਾਲ ਹੈ।
ਵੀਰੇ, ਜਿਹੜਾ ਇੱਕ ਮਹੀਨੇ ਦੀ ਦਵਾ ਤੋਂ ਮੈਂ ਘੱਟ ਨਹੀਂ ਦਿੰਦਾ, 1 ਲੀਟਰ ਦਵਾ ਦਿੰਦਾ ਮੈਂ। ਇੱਕ ਦੀ ਰੇਟ ਵੀ ਦੱਸਣਾ ਚਾਹੂੰਗਾ ਦਵਾ ਵਿੱਚ, ਦਵਾ ਦਾ ਇੱਕ ਮਹੀਨੇ ਦਵਾ ਦਾ ਖਰਚਾ ਵੀਰੇ 3500 ਰੁਪਈਆ। ਜੇਕਰ ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਆ, ਤੁਸੀਂ WhatsApp ਦੀ ਬਜਾਏ ਜੇ Facebook ਉੱਤੇ ਟੱਚ ਮਾੜਾ ਉਂਗਲ ਕਰੋਗੇ ਤਾਂ ਨਾਲੇ ਜਾਣੀ ਕਿ ਉਹ ਸ਼ੇਅਰ ਹੋ ਜਾਣੀ ਆ, ਸੌਖਾ ਰਹੂ ਤਾਂ ਕੰਮ। ਜੇ ਤੁਸੀਂ ਸ਼ੇਅਰ ਕਰਦੇ 500 ਰੁਪਈਆ ਤੁਹਾਨੂੰ ਲੈਸ ਹੋ ਜਾਊਗਾ, ਮਤਲਬ 3500 ਵਿੱਚ 500 ਲੈਸ ਹੋ ਜਾਊਗਾ, 3000 ਰੁਪਈਆ ਇੱਕ ਮਹੀਨੇ ਦਵਾ ਦਾ ਤੁਹਾਡਾ ਲੱਗੂਗਾ। ਬਾਈ ਚਾਂਸ ਤੁਹਾਡੇ ਕੋਲ ਕਿਸੇ ਟਾਈਮ ਕਿਸੇ ਨੂੰ ਬਜ਼ੁਰਗ ਬੰਦਾ ਹੈਗਾ, ਉਹਨੂੰ ਨਹੀਂ ਪਤਾ ਲੱਗਦਾ, ਉਹਦੇ ਕੋਲ ਵੱਧ ਪੈਸੇ ਨਹੀਂ ਲਵਾਂਗੇ, ਉਹਦੇ ਕੋਲ ਸਿਰਫ 3000 ਲਵਾਂਗੇ। ਜਿੰਨੇ ਵੀ ਆਉਣ, ਜਿਹੜੇ ਸ਼ੇਅਰ ਕਰਕੇ ਆਉਂਦੇ, ਝੂਠ ਨਾ ਬੋਲਣ।
ਤੁਸੀਂ ਕਿਹਾ ਜੀ ਕਿ ਜਿਹੜੇ ਸ਼ੇਅਰ ਕਰਕੇ ਆਉਣ ਉਹ ਝੂਠ ਨਾ ਬੋਲਿਓ।
ਹਾਂਜੀ।
ਤੁਹਾਨੂੰ ਵੀ ਇੱਕ ਸਵਾਲ ਪੁੱਛਣਾ, ਝੂਠ ਨਾ ਬੋਲਿਓ। ਬਹੁਤ ਸਾਰੇ ਦਰਸ਼ਕਾਂ ਦਾ ਇਹ ਸਵਾਲ ਹੈ ਵੀ ਤੁਹਾਡੀ ਜਿਹੜੀ ਤੁਸੀਂ ਕਹਿੰਦੇ ਹੋ ਦਵਾਈ ਤੁਸੀਂ ਬਣਾਉਣੇ ਹੋ, ਇਹਦੇ 'ਚ ਕੋਈ ਅੰਗਰੇਜ਼ੀ ਦਵਾਈਆਂ ਘੋਟ-ਕੂਟ ਕੇ ਤਾਂ ਨਹੀਂ ਤੁਸੀਂ ਪਾਉਂਦੇ? ਸੱਚੋ ਸੱਚ ਦੱਸਿਓ, ਝੂਠ ਤੁਸੀਂ ਵੀ ਨਾ ਬੋਲਿਓ।
ਆਪਾਂ ਅਮਰ ਸ਼ਹੀਦ ਬਾਬਾ ਦੀਪ ਸਿੰਘ ਨੂੰ ਚੇਤੇ ਕਰਕੇ ਆਪਾਂ ਉਹਨਾਂ ਨੂੰ ਮੰਨਦੇ ਆ, ਉਹਨਾਂ ਦੇ ਪੈਸੇ ਵੀ ਕੱਢਦੇ ਆ। ਰੋਜ਼ਾਨਾ ਗੋਲਕ ਇੱਥੇ ਵੀ ਲਾਈ ਹੋਈ ਆ, ਪਿੰਡ ਵੀ ਲਾਈ ਹੋਈ ਆ। ਇੱਕ ਦਿਨ ਨਾ ਕੱਢੀਏ, ਦੂਸਰੇ ਦਿਨ ਮੈਂ 500 ਰੁਪਏ ਜ਼ਰੂਰ ਕੱਢਣ ਦੀ ਕੋਸ਼ਿਸ਼ ਕਰਦਾ। ਉਹਨਾਂ ਨੂੰ ਚੇਤੇ ਕਰਕੇ ਕਹਿੰਦਾ ਇਹਦੇ ਵਿੱਚ ਕੋਈ ਉਹੋ ਜਿਹੀ ਚੀਜ਼ ਨਹੀਂ ਹੋਊਗੀ ਜਿਹਦੇ ਨਾਲ ਕਿਸੇ ਨੂੰ ਸਾਈਡ ਇਫੈਕਟ ਪਹੁੰਚੇ, ਮਤਲਬ ਨਸ਼ਾ ਨਿਕਲ ਆਵੇ, ਕੋਈ ਹੋਰ ਕੋਈ ਚੀਜ਼ ਨਿਕਲ ਆਵੇ ਅੰਗਰੇਜ਼ੀ ਦਵਾ ਨਿਕਲ।
ਅੰਗਰੇਜ਼ੀ ਦਵਾਈਆਂ ਦੀ ਗੱਲ ਪੁੱਛੀ ਆ, ਕਮੈਂਟਾਂ 'ਚ ਪੁੱਛੀ ਆ ਪਿਛਲੀ ਵੀਡੀਓ 'ਚ ਲੋਕਾਂ ਨੇ ਬਈ ਕੋਈ ਅੰਗਰੇਜ਼ੀ ਦਵਾਈ ਤਾਂ ਨਹੀਂ ਵਿੱਚ ਘੋਟ-ਕੂਟ ਕੇ ਪਾਉਂਦੇ ਤੁਸੀਂ?
ਨਹੀਂ ਨਹੀਂ, ਹਾਂਜੀ ਵੀਰ ਜੀ, ਮੈਂ ਪਹਿਲੀ ਗੱਲ ਤੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਨਾਂ ਲੈਣਾ ਬਹੁਤ ਔਖਾ ਵੀਰੇ, ਠੀਕ ਹੈ ਨਾ। ਦੂਸਰੀ ਗੱਲ ਆ ਕਿ ਤੁਸੀਂ ਕਦੋਂ ਵੀ ਟੈਸਟ ਕਰਵਾ ਸਕਦੇ ਜੇ ਕੋਈ ਪਹਿਲੀ ਆਪਦੀ ਬੋਤਲ ਗਿਆ ਉਹ ਟੈਸਟ ਕਰਵਾਓ। ਜੇ ਤੁਸੀਂ ਫੇਰ ਵੀ ਤੁਹਾਨੂੰ ਯਕੀਨ ਨਹੀਂ ਆਉਂਦਾ, ਤੁਸੀਂ ਮੇਰੇ ਕੋਲ ਲਿਆ ਕੇ ਬੰਦੇ ਨੂੰ ਮੇਰੇ ਕੋਲ ਮੇਰੀ ਹਾਜ਼ਰੀ ਵਿੱਚ ਮੇਰੀ ਦਵਾ ਬਣੀ ਹੋਈ ਟੈਸਟ ਕਰਵਾ ਸਕਦੇ ਆ। ਉਹਦੇ ਵਿੱਚ ਨਿਕਲ ਆਵੇ ਤਾਂ ਮੈਂ ਦੇਣਦਾਰ ਬੈਠਾ, ਕੋਈ ਵੀ ਸਾਈਡ ਇਫੈਕਟ ਵਾਲੀ ਚੀਜ਼ ਨਿਕਲ ਆਵੇ ਮੈਂ ਦੇਣਦਾਰ ਬੈਠਾ।
ਨਹੀਂ, ਜਿਵੇਂ ਕਈ ਦਰਸ਼ਕਾਂ ਦਾ ਇੱਕ ਕਮੈਂਟ ਸੀ ਪਹਿਲਾਂ ਵਾਲੀ ਵੀਡੀਓ ਦੇ ਥੱਲੇ ਵੀ ਤੁਹਾਡੀ ਦਵਾਈ 'ਚ ਕੋਈ ਐਸਾ ਨਸ਼ਾ ਵਰਤਿਆ ਗਿਆ ਹੋਵੇ ਜਿਹੜਾ ਕਈ ਵਾਰ ਕੁਝ ਦਿਨਾਂ ਦੇ ਲਈ ਬੰਦੇ ਨੂੰ ਇੱਕ ਵਾਰ ਐਂ ਘੋੜੇ ਵਰਗਾ ਕਰ ਦਿੰਦਾ, ਬਾਅਦ 'ਚ ਫੇਰ ਬੰਦਾ ਉਵੇਂ ਹੋ ਜਾਂਦਾ।
ਨਹੀਂ ਨਹੀਂ ਵੀਰ ਜੀ, ਦੇਖੋ ਪਹਿਲੇ ਮਹੀਨੇ ਜਿਹਨੂੰ ਫਰਕ ਪੈਂਦਾ ਉਹਨੂੰ ਮੈਂ ਦੂਸਰੇ ਮਹੀਨੇ ਦਵਾ ਦਿੰਦਾ, ਨਹੀਂ ਮੈਂ ਦਵਾ ਨਹੀਂ ਦਿੰਦਾ। ਮਤਲਬ ਪਹਿਲੇ ਮਹੀਨੇ 1 ਲੀਟਰ ਦਵਾ ਦਿੱਤੀ ਹੈ, ਜੇ ਉਹਨਾਂ ਰਿਜ਼ਲਟ ਕੋਈ ਮਿਲਦਾ 50%, 100% ਤੇ 60% ਕੋਈ ਰਿਜ਼ਲਟ ਮਿਲਦਾ, ਫਿਰ ਮੈਂ ਦਵਾ ਦਿੰਦਾ, ਨਹੀਂ ਮੈਂ ਨਾ ਕਰ ਦਿੰਦਾ। ਬੇਸ਼ੱਕ ਮੇਰੀ ਮਿੰਨਤਾਂ ਕਰ, ਮੈਂ ਦਵਾ ਨਹੀਂ ਦਊਂਗਾ ਉਹਨੂੰ। ਮਤਲਬ ਫਿਰ ਦੋ ਕੁ ਮਹੀਨੇ ਹੋਰ ਪੀਣੀ ਪੈਂਦੀ ਆ, ਬੰਦਾ ਸੈੱਟ ਹੋ ਜਾਂਦਾ।
ਮਤਲਬ ਕੋਈ ਨਸ਼ਾ ਨਹੀਂ?
ਕੋਈ ਨਸ਼ਾ ਨਹੀਂ ਵੀਰ ਜੀ, ਬਿਲਕੁਲ।
ਅੱਗੇ ਅੱਗੇ ਕਈ ਵਿਅਕਤੀ ਇਦਾਂ ਦੇ ਫੜੇ ਗਏ ਜਿਹੜੇ ਨਾ ਨਸ਼ਾ ਪਾਉਂਦੇ ਸੀ ਦਵਾਈ 'ਚ, ਗੋਡਿਆਂ ਦੀ ਦਵਾਈ ਦਿੰਦੇ ਸੀ, ਜੋੜਾਂ ਦੀ ਦਿੰਦੇ ਸੀ। ਉਹ ਜਿਹੜੀ ਬਜ਼ੁਰਗ ਬੇਬੇ ਨੇ ਖਾ ਲੈਣੀ, ਉਹ ਇੱਕ ਵਾਰੀ 10 ਕੁ ਦਿਨ ਨਸ਼ਾ ਚੜ ਜਾਣਾ, ਉਹਨੇ ਕਹਿਣਾ ਮੈਂ ਤਾਂ ਘੋੜੇ ਵਰਗੀ ਹੋ ਗਈ ਆ। ਤਾਂ ਜਦੋਂ ਉਹ ਫਿਰ ਹੌਲੀ ਹੌਲੀ ਨਸ਼ਾ ਜਾਂ ਉਤਰ ਜਾਣਾ, ਫੇਰ ਉਹਨੇ ਕਹਿਣਾ ਮੈਂ ਤਾਂ ਉਹੋ ਜਿਹੀ ਆ ਜਿਹੋ ਜਿਹੀ ਪਹਿਲਾਂ ਸੀ। ਕਿਤੇ ਇਹੋ ਜਿਹਾ ਕੰਮ ਤੁਹਾਡੀ ਦਵਾਈ 'ਚ ਤਾਂ ਨਹੀਂ?
ਨਹੀਂ ਨਹੀਂ ਵੀਰ ਜੀ, ਮੈਂ ਦੇਖੋ ਮੈਂ ਫੇਰ ਕਹਿਣ ਡਿਆ ਅਮਰ ਸ਼ਹੀਦ ਬਾਬਾ ਦੀਪ ਸਿੰਘ ਦਾ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਹਾਜ਼ਰ ਨਾਜ਼ਰ ਸਮਝ ਕੇ ਗੱਲ ਕਰਨ ਡਿਆ। ਨਹੀਂ ਉੱਤੇ ਉਹ ਤਾਂ ਬੈਠਾ ਹੀ ਆ, ਪਰਮਾਤਮਾ ਦੇਖਦਾ ਹੀ ਆ। ਕੋਈ ਇਹਦੇ ਵਿੱਚ ਨਸ਼ਾ ਨਹੀਂ, ਕੋਈ ਇਹਦੇ ਵਿੱਚ ਸਾਈਡ ਇਫੈਕਟ ਨਹੀਂ ਆ, ਕੋਈ ਵੀ ਚੀਜ਼ ਇਹਦੇ ਵਿੱਚ ਉਹੋ ਜਿਹੀ ਨਹੀਂ ਪਾਈ ਗਈ ਵੀ ਜਿਹਦੇ ਨਾਲ ਕੋਈ ਤੰਗੀ ਸਰੀਰ ਨੂੰ ਕੋਈ ਮਿਲੇ, ਠੀਕ ਹੈ ਨਾ।
ਕੋਈ ਵੀ ਕਹਿਣ ਦਾ ਵਾ ਨਸ਼ਾ ਵੀ ਇਹ ਨਹੀਂ ਵੀ ਜਾਣੀ 4 ਦਿਨ ਵਾਸਤੇ ਆਪਾਂ ਠੀਕ ਕਰਤਾ, ਉਸ ਤੋਂ ਬਾਅਦ ਨਹੀਂ। ਮਾਲਕ ਨੇ ਵੀ ਦੇਖੋ, ਬਾਕੀ ਪਰਮਾਤਮਾ ਵੱਡਾ, ਵਾਹਿਗੁਰੂ ਤੋਂ ਵੱਡਾ ਕੋਈ ਨਹੀਂਗਾ। ਜਿਹੜਾ 3 ਕੁ ਮਹੀਨਿਆਂ ਵਿੱਚ ਬੰਦਾ ਬਿਲਕੁਲ ਕਾਇਮ ਹੋ ਜਾਂਦਾ। ਪਹਿਲੀ ਗੱਲ ਕਈ ਮਹੀਨੇ, ਇੱਕ ਮਹੀਨੇ ਵਿੱਚ ਵੀਰੇ, ਇੱਕ ਮਹੀਨੇ ਤੋਂ ਬਾਅਦ ਦੂਜੇ ਮਹੀਨੇ ਦਵਾ ਕਈਆਂ ਨੂੰ ਨਹੀਂ ਪੀਣੀ ਪੈਂਦੀ। ਪਰ ਮੈਂ ਸੋਚਦਾ ਕਿ 2-3 ਮਹੀਨੇ ਅਗਲਾ ਪੀ ਲੇ, ਇਹਦੇ ਨਾਲ ਹੋ ਸਕਦਾ ਜਿਹੜਾ ਅੰਦਰ ਫੈਟੀ ਲੀਵਰ ਹੈਗਾ, ਜੋ ਵੀ ਨੁਕਸ ਹੈਗਾ, ਬਾਹਰੋਂ ਬੰਦੇ ਨੂੰ ਫੀਲ ਹੋਣਾ ਕਿ ਮੈਂ ਬਿਲਕੁਲ ਠੀਕ ਹੋ ਗਿਆ। ਪਰ ਉਹਦੇ ਨਾਲ ਇਹ ਹੁੰਦਾ ਕਿ ਅੰਦਰੋਂ ਨੁਕਸ ਮਾੜਾ ਮੋਟਾ ਰਿਹਾ ਹੋਵੇ ਤਾਂ ਨਿਕਲ ਜਾਵੇ ਬਾਹਰ। ਆਹ ਗੱਲ ਹੈ।
ਅੱਛਾ, ਇਹ ਜਿਹੜਾ ਨੁਸਖਾ ਤੁਸੀਂ ਤਿਆਰ ਕਰਦੇ ਹੋ, ਇਹ ਨੁਸਖਾ ਫਿਰ ਤੁਸੀਂ ਕਿੱਥੋਂ ਸਿੱਖਿਆ? ਮਤਲਬ ਕੋਈ ਖਾਨਦਾਨੀ ਤੁਹਾਡੇ ਪਰਿਵਾਰ 'ਚ ਸੀ ਜਾਂ ਫਿਰ ਤੁਸੀਂ ਕੋਈ ਪੜ੍ਹ ਲਿਖ ਕੇ ਨੁਸਖਾ ਇਕੱਠਾ ਕੀਤਾ, ਕਿੱਥੋਂ ਲਿਆ?
ਹਾਂਜੀ ਵੀਰ ਜੀ, ਮੈਂ ਪਹਿਲਾਂ ਹੋਰ ਕੋਈ ਕੰਮ ਕਰਦਾ ਸੀ, ਮੈਨੂੰ ਕੋਈ ਬੰਦਾ ਟੱਕਰਿਆ, ਉਹਦੇ ਕੋਲ ਮੈਂ ਉਹਦਾ ਯਾਨੀ ਕਿ ਮੇਰਾ ਕੋਈ ਯਾਰ ਦੋਸਤ ਪਿਆਰ ਸੀ ਉਹਨਾਂ ਨਾਲ ਮੇਰਾ, ਉਹਨਾਂ ਕੋਲ ਸਮਾਨ ਵਗੈਰਾ ਆਉਂਦਾ ਸੀ, ਉਹਨਾਂ ਪਿਆਰ ਦਾ ਕਰਕੇ ਉਹਨੇ ਮੈਨੂੰ ਦੱਸਿਆ, ਉਹਦੇ ਨਾਲ ਮੈਂ ਟਾਈਮ ਲਾਇਆ, ਉੱਥੋਂ ਮੈਨੂੰ ਯਾਨੀ ਕਿ ਗੁਣ ਮਿਲਿਆ ਹੈ। ਪਹਿਲਾਂ ਮੈਂ ਆਪਣੇ ਘਰ ਦੇ ਮਰੀਜ਼ ਕੋਲ ਠੀਕ ਕੀਤੇ, ਉੱਥੋਂ ਦੇਖਿਆ ਵੀ ਇਹਦਾ ਰਿਜ਼ਲਟ ਹੀ ਬਹੁਤ ਵਧੀਆ, ਤੇ ਕੁਛ ਪ੍ਰੋਬਲਮ ਮੈਨੂੰ ਆਪ ਨੂੰ ਵੀ ਸੀਗੀ। ਜਦੋਂ ਮੈਂ ਦੇਖਿਆ ਫੌਰਨ ਰਿਜ਼ਲਟ ਮਿਲਣ ਡਿਆ, ਆਪਦੇ ਸਿਰ ਉੱਤੇ ਮਿਲਣ ਡਿਆ, ਫਿਰ ਮੈਂ ਇਹਨੂੰ ਗੱਲ ਨੂੰ ਕੈਚ ਕੀਤਾ ਵੀ ਇਹ ਤਾਂ ਇੱਕ ਹਿਸਾਬ ਦੀ ਬਹੁਤ ਵੱਡੀ ਚੀਜ਼ ਆ, ਮਤਲਬ ਇਸ ਚੀਜ਼ ਨੂੰ ਤਾਂ ਆਪਾਂ ਪਿੱਛੇ ਹਟਣਾ ਨਹੀਂ ਚਾਹੀਦਾ। ਫਿਰ ਮੈਂ ਇਹ ਕੰਮ ਸ਼ੁਰੂ ਕੀਤਾ ਵੀਰੇ। ਆਪਣਾ ਖਾਨਦਾਨੀ ਕੰਮ ਨਹੀਂ ਹੈਗਾ, ਜ਼ਰੂਰੀ ਥੋੜ੍ਹਾ ਖਾਨਦਾਨੀ ਦਵਾ ਹੋਵੇ ਤਾਂ ਕੰਮ ਹੀ ਨਾ ਕਰੇ, ਉਹ ਖਾਨਦਾਨ ਵੀ ਕੀ ਕਰਨਾ ਆਪਾਂ। ਬਾਕੀ ਦੂਸਰੀ ਗੱਲ ਆ, ਕੋਈ ਵੈਦ ਕੋਈ ਡਾਕਟਰ ਮੇਰਾ ਵੀਰ ਕੋਈ ਗੁੱਸਾ ਨਾ ਕਰੇ, ਮੈਂ ਕਿਸੇ ਨੂੰ ਕੋਈ ਮਾੜਾ ਚੰਗਾ ਗੱਲ ਨਹੀਂ ਕਹਿਣ ਡਿਆ। ਮੈਂ ਤਾਂ ਚਲੋ ਆਪਣਾ ਤਜਰਬਾ ਦੱਸਣ ਡਿਆ, ਤੁਸੀਂ ਆਪਣੀ ਜਗ੍ਹਾ ਠੀਕ ਆ, ਮੈਂ ਆਪਣੀ ਜਗ੍ਹਾ ਠੀਕ ਆ ਜੀ।
ਨਹੀਂ, ਬਹੁਤ ਸਾਰੇ, ਮੋਹਰ ਸਿੰਘ ਜੀ, ਬਹੁਤ ਸਾਰੇ ਵੈਦ ਨੇ ਜਿਨ੍ਹਾਂ ਨੇ ਬਹੁਤ ਵੱਡੇ ਵੱਡੇ ਦਾਅਵੇ ਅੱਜ ਤੱਕ ਕੀਤੇ ਨੇ, ਪਰ ਜਦੋਂ ਉਹਨਾਂ ਦੇ ਮਰੀਜ਼ਾਂ ਤੋਂ ਰਿਜ਼ਲਟ ਪੁੱਛੀਏ ਜਿਨ੍ਹਾਂ ਨੇ ਦਵਾਈ ਖਾਧੀ ਹੈ, ਤਾਂ ਉਹ ਮਰੀਜ਼ ਇਹ ਕਹਿੰਦੇ ਨੇ ਵੀ ਸਾਨੂੰ ਕੋਈ ਬਹੁਤਾ ਫਰਕ ਨਹੀਂ ਪਿਆ, ਇਹ ਦਾਅਵੇ ਕਰੀ ਜਾਂਦਾ ਪਰ ਸਾਨੂੰ ਰਿਜ਼ਲਟ ਨਹੀਂ ਮਿਲਿਆ।
ਇਹ ਵੀਰੇ ਆਪਣੇ ਹਰੇਕ ਜ਼ਿਲ੍ਹੇ ਵਿੱਚੋਂ ਆਏ ਬੰਦੇ ਦੱਸਣਗੇ।
ਤੁਹਾਡੇ ਜਿਹੜੇ ਇਹ ਮਰੀਜ਼ ਨੇ, ਇਹਨਾਂ ਨੂੰ ਅਸੀਂ ਜੇ ਤੁਹਾਡੀ ਦਵਾਈ ਦਾ ਰਿਜ਼ਲਟ ਪੁੱਛੀਏ, ਜਿਵੇਂ ਮਰਜ਼ੀ ਪੁੱਛੀਏ, ਤੁਹਾਨੂੰ ਕੋਈ ਇਤਰਾਜ਼?
ਕੋਈ ਇਤਰਾਜ਼ ਨਹੀਂ ਜੀ, ਬਿਲਕੁਲ ਸੱਚ ਬੋਲੇ ਵੀਰੋ, ਜੋ ਵੀ ਮੇਰੇ ਵੀਰ ਸੁਣਦੇ ਆ, ਸੱਚ ਦੱਸੋ ਤੇ ਠੋਕ ਕੇ ਦੱਸਿਓ ਵੀ ਕਿੰਨੇ ਦਿਨ ਪਹਿਲੇ ਦਿਨ ਫਰਕ ਪਿਆ ਕਿ ਨਹੀਂ ਪਿਆ, ਜਾਂ ਪਹਿਲੇ ਦਿਨ ਫਰਕ ਪਿਆ, ਦੂਜੇ ਦਿਨ, ਪਹਿਲੇ ਦਿਨ ਦਵਾ ਪੀਤੀ ਹੈ, ਦੂਜੇ ਦਿਨ ਰਿਜ਼ਲਟ ਮਿਲਿਆ ਕਿ ਨਹੀਂ ਮਿਲਿਆ? ਨਹੀਂ ਮਿਲਿਆ ਤਾਂ ਦੱਸ ਦਿਓ, ਕਹਿ ਦਿਓ ਵੀ ਨਹੀਂ ਮਿਲਿਆ। ਮਤਲਬ ਅੱਜ ਦਵਾ ਪੀਤੀ, ਪਹਿਲੀ ਗੱਲ ਤਾਂ ਅੱਜ ਹੀ ਮਿਲਿਆ ਹੋਊਗਾ, ਜੇ ਅੱਜ ਨਹੀਂ ਮਿਲਿਆ ਦੂਜੇ ਦਿਨ ਸਵੇਰ ਨੂੰ ਮਿਲਿਆ ਕਿ ਨਹੀਂ ਮਿਲਿਆ? ਹਾਂਜੀ।
ਅੱਛਾ, ਪਿਛਲੀ ਵੀਡੀਓ ਦੇ ਵਿੱਚ ਵੀ ਆਪਾਂ ਕਈ ਸਾਰੇ ਤੁਹਾਡੇ ਜਿਹੜੇ ਮਰੀਜ਼ ਸੀ ਉਹਨਾਂ ਨੂੰ ਪੁੱਛੇ ਸੀ ਗੱਲਾਂ, ਤੇ ਕਮੈਂਟਾਂ ਦੇ ਵਿੱਚ ਬੜੇ ਲੋਕਾਂ ਨੇ ਕਿਹਾ ਵੀ ਇਹ ਤਾਂ ਇਹਨਾਂ ਦੇ ਆਪਦੇ ਹੋ ਸਕਦੇ ਨੇ, ਆਂਢੀ ਗੁਆਂਢੀ ਰਿਸ਼ਤੇਦਾਰ ਹੋਣਗੇ। ਕੋਈ ਐਦਾਂ ਦੀ ਗੱਲ ਤਾਂ ਨਹੀਂ ਵੀ ਤੁਸੀਂ ਆਪਣੇ ਰਿਸ਼ਤੇਦਾਰ ਜਾਂ ਆਂਢੀ ਗੁਆਂਢੀ ਬੁਲਾ ਲੈਂਦੇ ਹੋਵੋ?
ਹਾਂਜੀ ਵੀਰ ਜੀ, ਜਿੰਨਾ ਕੋ ਹੈਗੇ ਨਾ ਆਧਾਰ ਕਾਰਡ, ਆਧਾਰ ਕਾਰਡ ਵੀ ਦਿਖਾਣਗੇ ਆਪਣੇ। ਮਤਲਬ ਜੇ ਤੁਸੀਂ ਮੰਗੋ, ਮੈਨੂੰ ਨਹੀਂ ਪਤਾ ਕਿੰਨੇ ਕੁ ਹੋਣਗੇ ਆਧਾਰ ਕਾਰਡ, ਕਿੰਨੇ ਕੁ ਨਹੀਂ ਹੋਣਗੇ। ਜੇ ਲੋੜ ਪੈਣ ਤਾਂ ਤੁਹਾਨੂੰ ਆਧਾਰ ਕਾਰਡ ਵੀ ਸ਼ੋਅ ਕਰ ਦੇਣਗੇ।
ਨਹੀਂ, ਮਤਲਬ ਇਹ ਤੁਹਾਡੇ ਰਿਸ਼ਤੇਦਾਰ ਜਾਂ ਆਂਢੀ ਗੁਆਂਢੀ ਤਾਂ ਨਹੀਂ?
ਨਹੀਂ, ਮੇਰੇ ਹਿਸਾਬ ਨਾਲ ਤੇ ਇੱਕ ਅੱਧਾ ਹੋ ਸਕਦਾ ਵਿੱਚ, ਕੋਈ ਬੜਾ ਨਹੀਂ ਹੈਗਾ।
ਮਿੱਤਰ ਪਿਆਰਿਓ, ਇਲਾਜ ਦੇ ਨਾਂ ਤੇ ਠੱਗੀ ਵੀ ਬਹੁਤ ਚੱਲਦੀ ਆ, ਕਿਉਂਕਿ ਬਿਮਾਰੀਆਂ ਵੱਧ ਬਹੁਤ ਗਈਆਂ ਨੇ।
ਹਰ ਬੰਦਾ ਕਿਸੇ ਨਾ ਕਿਸੇ ਬਿਮਾਰੀ ਦੇ ਨਾਲ ਪੀੜਤ ਆ। ਸਾਡਾ ਖਾਣਾ ਪੀਣਾ, ਸੌਣਾ, ਜਿਉਣਾ ਸਾਰਾ ਕੁਝ ਜ਼ਹਿਰ ਬਣ ਚੁੱਕਾ। ਹਰ ਬੰਦਾ ਪੀੜਤ ਆ ਤੇ ਦਵਾਈਆਂ ਦੇ ਨਾਂ ਤੇ ਠੱਗੀ ਬਹੁਤ ਚੱਲ ਰਹੀ ਹੈ। ਪਰ ਜਿਹੜਾ ਇਹਨਾਂ ਮੋਹਰ ਸਿੰਘ ਹੋਰਾਂ ਦਾ ਦਾਅਵਾ, ਉਹ ਇਹਨਾਂ ਦੇ ਮਰੀਜ਼ਾਂ ਤੋਂ ਆਪਾਂ ਪੁੱਛਦੇ ਹਾਂ। ਬਾਈ ਜੀ ਬੈਠੇ ਸਾਹਮਣੇ, ਪਹਿਲਾਂ ਇਹਨਾਂ ਤੋਂ ਪੁੱਛਦੇ ਹਾਂ। ਬਾਈ ਜੀ, ਸੱਚੋ ਸੱਚ ਦੱਸਿਓ, ਗੁਰਸਿੱਖ ਬੰਦੇ ਹੋ ਤੇ ਜਿੰਨਾ ਰਿਜ਼ਲਟ ਹੈ ਓਨਾ ਦੱਸਿਓ, ਕੀ ਤੁਹਾਡਾ ਨਾਂ ਤੇ ਕਿੱਥੋਂ ਤੁਸੀਂ ਆਏ ਹੋ ਤੇ ਇਹਨਾਂ ਕੋਲੋਂ ਕਾਹਦੀ ਦਵਾਈ ਲੈ ਰਹੇ ਹੋ ਤੇ ਰਿਜ਼ਲਟ ਕੀ ਹੈ?
ਮੇਰਾ ਨਾਮ ਹਰਜਿੰਦਰ ਸਿੰਘ ਸਰਪੰਚ ਜੀ, ਪਿੰਡ ਤਾਜਪੁਰ, ਜ਼ਿਲ੍ਹਾ ਕਪੂਰਥਲਾ।
ਜੀ, ਅੱਛਾ ਜੀ।
ਮੇਰੀ ਵਾਈਫ ਪਿਛਲੇ 15 ਸਾਲ ਤੋਂ ਪੀੜਤ ਸੀ।
ਅੱਛਾ।
ਇੱਕ ਮਹੀਨਾ ਪਹਿਲਾਂ ਹੀ ਇਹਨਾਂ ਕੋਲ ਦਵਾਈ ਇਹਨਾਂ ਨੂੰ ਲੀਵਰ ਦੀ ਪ੍ਰੋਬਲਮ ਸੀ ਬਹੁਤ ਜ਼ਿਆਦਾ।
ਕੀ ਬਿਮਾਰੀ ਸੀ ਵਾਈਫ ਨੂੰ?
ਤੇਜ਼ਾਬ ਬਣਦਾ ਸੀ, ਜਿਗਰ 'ਚ ਮਿਹਦਾ ਖਰਾਬ, ਖਾਣਾ ਪਚਦਾ ਨਹੀਂ, ਬਹੁਤ ਬੜੀ ਤਕੜੀ, ਕੋਈ ਡਾਕਟਰ ਨਹੀਂ ਛੱਡਿਆ ਸੀ। ਜਿੱਥੇ ਵੀ ਕਿਸੇ ਨੇ ਦੱਸਿਆ, ਸਪੈਸ਼ਲ ਟੈਸਟ ਵਗੈਰਾ ਵੀ ਕਰਾਏ, ਸਾਰਾ ਕੁਝ। ਉਹ ਫਿਰ ਜਦੋਂ ਸਾਨੂੰ ਪਤਾ ਲੱਗਾ ਪਿਛਲੀ ਵੀਡੀਓ ਦੇਖ ਕੇ, ਫਿਰ ਅਸੀਂ ਇਹਨਾਂ ਕੋਲ ਆਏ, ਆਣ ਕੇ ਇਹਨਾਂ ਸਾਨੂੰ ਦਵਾਈ ਦਿੱਤੀ। ਪਿਛਲੇ ਮਹੀਨੇ ਦੀ 24 ਤਰੀਕ ਨੂੰ ਖੜੀ ਸੀ, ਇੱਕ ਮਹੀਨਾ ਤੇ ਇੱਕ ਦਿਨ ਹੋਇਆ ਸਾਨੂੰ ਦਵਾਈ ਖੜੀ ਨੂੰ। ਮਤਲਬ ਤੀਜੇ ਦਿਨ ਹੀ ਉਹਦਾ ਅਸਰ ਹੋ ਗਿਆ। ਕਾਫੀ ਰਿਜ਼ਲਟ ਮਤਲਬ ਜੇ ਹੁਣ 100 ਦੇ ਵਿੱਚੋਂ 70 75 ਪੈਸੇ ਇਹ ਵੇਲੇ ਠੀਕ ਆ, ਕੋਲ ਹੀ ਬੈਠੇ ਨਾਲ ਹੀ ਮੇਰੇ।
ਕੀ ਰਿਜ਼ਲਟ ਹੈ? ਕਿਹੜੇ ਆ ਤੁਹਾਡੇ ਵਾਈਫ? ਭੈਣ ਜੀ, ਤੁਹਾਡੇ ਪਤੀ ਦੇਵ ਕਹਿ ਰਹੇ ਨੇ ਕਿ ਤੁਹਾਨੂੰ ਬਹੁਤ ਜ਼ਿਆਦਾ ਲੀਵਰ ਦੀ ਪ੍ਰੋਬਲਮ ਸੀ ਤੇ ਉਹ ਇੱਥੋਂ ਦਵਾਈ ਖਾਣ ਕਰਕੇ ਬਹੁਤ ਫਰਕ ਪੈ ਗਿਆ। ਸੱਚੋ ਸੱਚ ਦੱਸਿਓ, ਇਮਾਨਦਾਰੀ ਨਾਲ ਦੱਸਿਓ, ਕਿੰਨੀ ਕੁ ਪ੍ਰੋਬਲਮ ਸੀ ਤੇ ਕਿੰਨਾ ਕੁ ਫਰਕ ਪਿਆ?
ਹਾਂਜੀ, ਬਹੁਤ ਜ਼ਿਆਦਾ ਮੈਨੂੰ ਫਰਕ ਪਿਆ। ਮੈਨੂੰ ਤਾਂ ਬਹੁਤ ਖੁਸ਼ੀ ਮਹਿਸੂਸ ਹੁੰਦੀ ਆ ਕਿ ਇਹ ਦਵਾਈ ਦੇ ਨਾਲ ਮੈਨੂੰ ਇੰਨਾ ਜ਼ਿਆਦਾ ਫਰਕ ਪਿਆ। ਨਹੀਂ ਤਾਂ ਰੋਜ਼ ਹੀ ਮੈਨੂੰ ਖਾਲੀ ਪੇਟ ਗੈਸ ਵਾਲਾ ਕੈਪਸੂਲ ਖਾਣਾ ਪੈਂਦਾ ਸੀ। ਤੀਜੇ ਚੌਥੇ ਦਿਨ ਡਾਕਟਰ ਦੇ ਪਾਸ ਜਾਣਾ ਪੈਂਦਾ, ਨਾੜ ਦੇ ਵਿੱਚ ਟੀਕਾ ਲਾਉਂਦੇ ਸੀ। ਫਿਰ BP check ਕਰਾਓ, BP ਵੱਧਦਾ ਸੀ ਗੈਸ ਦੇ ਨਾਲ। ਲੀਵਰ ਦੇ ਵਿੱਚ ਨੁਕਸ ਸੀਗਾ ਮੇਰਾ, ਠੀਕ ਹੋ ਗਿਆ। ਜਿੱਦਾਂ 90% ਹੀ ਮੇਰਾ ਤਾਂ ਠੀਕ ਹੋ ਗਿਆ।
ਕਿੰਨਾ ਕੁ ਟਾਈਮ ਹੋ ਗਿਆ ਦਵਾਈ ਖਾਂਦਿਆਂ ਨੂੰ?
ਮਹੀਨਾ ਹੋਇਆ ਦਵਾਈ ਖਾਂਦਿਆਂ, ਦੂਜੇ ਦਿਨ ਹੀ ਫਰਕ ਪੈ ਗਿਆ ਸੀਗਾ। ਹਾਂਜੀ, ਦਵਾਈ ਨਾਲ।
ਅੱਛਾ, ਪੂਰਾ ਫਰਕ ਹੈ?
ਹਾਂਜੀ, ਹਾਂਜੀ, ਪੂਰਾ ਫਰਕ।
ਹੈਗਾ ਇਹਨਾਂ ਦੀ ਦਵਾਈ 'ਚ ਦਮ?
ਹਾਂਜੀ, ਹੈਗਾ। ਹਾਂਜੀ, ਹਾਂਜੀ, ਪੂਰਾ ਦਮ ਆ ਦਵਾਈ ਦੇ ਵਿੱਚ। ਤੇ ਮੈਨੂੰ ਤਾਂ ਜਿੱਦਾਂ ਸਿਰ ਮੇਰਾ ਭਾਰਾ ਭਾਰਾ, ਜੀਅ ਨਹੀਂ ਸੀ ਕਰਦਾ ਕਿਸੇ ਕੰਮ ਨੂੰ, ਬਿਲਕੁਲ ਹੁਣ ਮੈਂ ਠੀਕ ਹਾਂ। ਹਾਂਜੀ, ਇੱਦਾਂ ਦਾ ਕੋਈ ਚੱਕਰ ਨਹੀਂ ਗਾ, ਦਵਾਈ ਬਿਲਕੁਲ ਠੀਕ ਹੈ। ਹਾਂਜੀ।
ਬਿਲਕੁਲ ਇਮਾਨਦਾਰੀ ਨਾਲ ਦੱਸੂੰਗੀ ਭਾਜੀ। ਜਦੋਂ ਮੈਂ ਰੋਟੀ ਖਾਂਦੀ ਸੀ, ਮੈਂ ਧਰਮਕੋਟ ਤੋਂ ਆਈ ਹਾਂ, ਮੇਰਾ ਨਾਮ ਸੁਖਜੀਤ ਕੌਰ ਹੈ। ਤੇ ਜਦੋਂ ਮੈਂ ਮਤਲਬ ਰੋਟੀ ਖਾਂਦੀ ਸੀ ਨਾ, ਪੇਟ ਨੇ ਫੁੱਲ ਜਾਣਾ ਹੈ, ਹਜਮ ਨਹੀਂ ਆਉਣਾ, ਮਤਲਬ ਰੋਟੀ ਖਾਣ ਤੋਂ ਡਰ ਲੱਗਦਾ ਸੀ ਵੀ ਖਾਈਏ ਕਿ ਨਾ ਖਾਈਏ, ਹੈ ਨਾ, ਕਿਉਂਕਿ ਹਜਮ ਨਹੀਂ ਸੀ ਹੁੰਦੀ, ਜਲਨ ਜੁਲਨ ਹੁੰਦੀ ਸੀ। ਫਿਰ ਮੈਂ ਵੀਡੀਓ ਦੇਖੀ, ਵੈਸੇ ਵੀਡੀਓ ਦੇਖੀ ਸੀ, ਵੀਡੀਓ ਤੋਂ ਮੈਂ ਆਈ ਸੀ ਤੇ ਵੀ ਲੀਵਰ ਦੀ ਦਵਾਈ ਦਿੰਦੇ ਨੇ। ਜਦੋਂ ਅਸੀਂ ਲੀਵਰ ਦੀ ਦਵਾਈ ਲਈ ਤਾਂ ਦੇਖੋ, ਜਦੋਂ ਮੈਂ 15 ਦਿਨ ਖਾਧੀ, ਉਹ ਇੰਨਾ ਕੁ ਮੇਰਾ ਢਿੱਡ ਠੀਕ ਹੋਇਆ ਨਾ, ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦੀ। 100% ਵੀ ਜਿਹਨਾਂ ਇੰਨੇ ਸਾਲਾਂ 'ਚ, ਹੁਣ ਮੇਰੀ ਉਮਰ ਹੋ ਗਈ ਹੈ 55 ਸਾਲ ਦੀ, ਵੀ ਮੈਂ ਜ਼ਿੰਦਗੀ 'ਚ ਇੰਨਾ ਪੇਟ ਸਾਫ਼ ਤੇ ਢਿੱਡ ਨਾਲ ਲੱਗਿਆ ਨਹੀਂ ਮੈਂ ਦੇਖਿਆ ਸੀ। ਮੈਂ ਸਰਪ੍ਰਾਈਜ਼ ਹੁੰਦੀ ਸੀ ਵੀ ਇੰਨੀ ਕੁ ਵਧੀਆ ਦਵਾਈ ਹੈ ਇਹ। ਫਿਰ ਉਸ ਤੋਂ ਬਾਅਦ ਇਹਨਾਂ ਨੇ ਲੀਵਰ ਦੀ ਲੈਣੀ ਸੀ, 15 ਦਿਨਾਂ ਬਾਅਦ ਮੈਂ ਫਿਰ ਲੀਵਰ ਦੀ ਸ਼ੁਰੂ ਕੀਤੀ ਸੀ। ਬਹੁਤ ਵਧੀਆ ਹੈ, ਯਾਨੀ ਕਿ ਨਾ ਤਾਂ ਹੁਣ ਮੈਨੂੰ ਗੈਸ ਹੁੰਦੀ ਹੈ, ਨਾ ਜਲਨ ਹੋ ਰਹੀ ਹੈ। ਤੇ ਵੀ ਹੁਣ ਵਿਆਹ ਸ਼ਾਦੀਆਂ ਤੁਹਾਨੂੰ ਪਤਾ ਨਾ ਕਿੰਨੇ ਮਸਾਲੇ ਮਸੂਲੇ ਆਪਾਂ ਖਾ ਲੈਂਦੇ ਹਾਂ, ਵੀ ਹੁਣ ਕੋਈ ਟੈਨਸ਼ਨ ਨਹੀਂ। ਵੀ ਅੱਗੇ ਹੁੰਦਾ ਸੀ ਵੀ ਆ ਕੇ ਗੋਲੀ ਖਾਣੀ ਪੈਂਦੀ ਸੀ, ਵੀ ਜਿਵੇਂ ਆਪਾਂ ਹਾਜ਼ਮੇ ਹੋਜਮੇ ਦੀ ਗੋਲੀ ਲਾ ਲਓ, ਉਹ ਖਾਣੀ ਪੈਂਦੀ, ਪਰ ਹੁਣ ਇਹੋ ਜਿਹਾ ਕੁਛ ਨਹੀਂ। ਯਾਨੀ ਕਿ ਬਹੁਤ ਵਧੀਆ ਦਵਾਈ ਹੈ। ਮੈਂ ਤਾਂ ਕਹੂੰਗੀ 100% ਹੀ ਸਹੀ ਹੈ ਬਿਲਕੁਲ। ਮੈਂ ਸੱਚ ਬੋਲ ਰਹੀ ਹਾਂ, ਕੋਈ ਸਾਡੀ ਇਹਨਾਂ ਦਾ ਰਿਸ਼ਤੇਦਾਰੀ ਨਹੀਂ, ਠੀਕ ਹੈ ਨੀ?
ਰਿਸ਼ਤੇਦਾਰੀ ਨਹੀਂ?
ਬਿਲਕੁਲ ਰਿਸ਼ਤੇਦਾਰੀ ਨਹੀਂ ਹੈਗੀ। ਉਹ ਤਾਂ ਵੀਡੀਓ ਦੇਖ ਕੇ ਆਏ ਸੀ ਤੇ ਇਹਨਾਂ ਦਾ ਘਰ ਵੀ ਬੜਾ ਦੂਰ ਜਿਹਾ ਸੀਗਾ, ਹੁਣ ਤਾਂ ਇਹਨਾਂ ਨੇ ਸ਼ਾਹਕੋਟ ਲੈ ਲਈ ਹੈ ਤੇ ਬੜਾ ਔਖੇ ਉਸ ਪਹੁੰਚੇ ਸੀ ਅਸੀਂ।
ਮੇਰਾ ਨਾਮ ਸੁਖਜਿੰਦਰ ਕੌਰ ਆ। ਅਸੀਂ ਮੋਗੇ ਤੋਂ ਆਏ ਹਾਂ ਜੀ। ਮੈਂ ਪਿਛਲੇ 20 ਸਾਲ ਤੋਂ ਬਿਮਾਰ ਸੀ। ਮੈਨੂੰ ਲੀਵਰ ਦੀ ਬਹੁਤ ਵੱਡੀ ਪ੍ਰੋਬਲਮ ਸੀ। ਹੁਣ ਮੈਂ ਬਿਲਕੁਲ ਠੀਕ ਹਾਂ। ਇੱਕ ਮਹੀਨਾ ਦਵਾਈ ਖਾਧੀ ਆ, ਮੈਂ ਬਿਲਕੁਲ ਲੀਵਰ ਤੋਂ ਤੰਦਰੁਸਤ ਹਾਂ। ਨਹੀਂ ਮੈਂ ਕੋਈ ਸ਼ਹਿਰ, ਕੋਈ ਵੱਡੇ ਵੱਡੇ ਹਸਪੀਟਲ ਨਹੀਂ ਛੱਡੇ ਦਵਾਈ ਵੱਲੋਂ। ਹਾਂਜੀ, ਇਹਨਾਂ ਦੀ ਦਵਾਈ ਬਹੁਤ ਵਧੀਆ ਦਵਾਈ ਆ, ਬਹੁਤ ਵਧੀਆ ਰਿਜ਼ਲਟ ਮਿਲਿਆ ਮੈਨੂੰ ਜਿੰਨਾ ਮਿਲਿਆ। ਮੈਂ ਤਾਂ ਵਾਹਿਗੁਰੂ ਦਾ ਬਹੁਤ ਸ਼ੁਕਰ ਕਰਦੀ ਅਤੇ ਡਾਕਟਰ ਸਾਹਿਬ ਦਾ ਵੀ ਬਹੁਤ ਕਰਦੀ।
ਚਰਨ ਸਿੰਘ ਸਰ ਮੇਰਾ ਨਾਂ ਹੈ, ਹੁਸ਼ਿਆਰਪੁਰ ਤੋਂ ਆਇਆ ਮੈਂ। ਫੇਸਬੁੱਕ ਤੇ ਮੈਂ ਦੇਖਿਆ ਸੀ ਪਹਿਲੀ ਦਫਾ, ਤੇ ਮੇਰਾ ਲੀਵਰ ਸੀ ਤੇ ਪੇਟ ਦੇ ਵਿੱਚ ਨਾ ਗੈਸ, ਤੇਜ਼ਾਬ, ਪੇਟ ਦਾ ਸਾਫ਼ ਨਾ ਹੋਣਾ, ਇਹ ਸਾਰੀਆਂ ਪ੍ਰੋਬਲਮਾਂ ਸੀ ਪੂਰੀਆਂ।
ਅੱਛਾ।
ਹਾਂਜੀ।
ਫੇਰ ਦਵਾਈ ਕਿੰਨੇ ਟਾਈਮ ਤੋਂ ਖਾਧੀ?
ਦਵਾਈ ਮੈਂ ਆ ਦੂਜੀ ਵਾਰ ਸਰ ਲੈਣ ਆਇਆ।
ਅੱਛਾ, ਤੇ ਕੀ ਰਿਜ਼ਲਟ ਆ?
ਰਿਜ਼ਲਟ ਸਰ ਬਹੁਤ ਅੱਛਾ ਹੈ।
ਹੈਗਾ?
ਹਾਂਜੀ।
ਕਿੰਨਾ ਕੁ ਫਰਕ ਹੈ?
100%, ਮੈਨੂੰ ਤਾਂ ਸਰ 100 ਦਾ 100% ਆ।
ਪਹਿਲੀ ਵਾਰ ਆਏ ਸਰ ਜੀ।
ਪਹਿਲੀ ਵਾਰ ਆਏ?
ਹਾਂਜੀ।
ਤੁਸੀਂ ਜੀ?
ਪਹਿਲੀ ਵਾਰ ਆਏ ਜੀ।
ਪਹਿਲੀ ਵਾਰ ਆਏ।
ਪੇਟ ਦੀ ਪ੍ਰੋਬਲਮ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਹੋਣ ਕਰਕੇ ਮੈਂ ਕਥਾਵਾਚਕ ਵੀ ਹਾਂ, ਗ੍ਰੰਥੀ ਸਿੰਘ ਵੀ ਹਾਂ, ਪਿੰਡ ਜੀਦਾ ਜ਼ਿਲ੍ਹਾ ਬਠਿੰਡਾ ਵਿੱਚ ਗ੍ਰੰਥੀ ਸਿੰਘ ਹਾਂ, ਕਥਾ ਵੀ ਕਰੀ ਹੈ ਸਾਹਿਬਜ਼ਾਦਿਆਂ ਦੀ। ਸੋ ਮੇਰੇ 'ਤੇ ਵਿਸ਼ਵਾਸ ਕਰੋਗੇ ਸੰਗ 'ਤੇ। ਸੋ ਮੇਰਾ ਪਿੰਡ ਗੰਗਾ, ਤਹਿਸੀਲ ਨਥਾਣਾ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਜੀ, ਮੇਰੀ ਲੜਕੀ 19 ਸਾਲ ਦੀ ਉਮਰ, ਘਰਦਿਆਂ ਦੀ ਡੈਥ ਹੋ ਚੁੱਕੀ ਸੀ, ਜੋ ਕਿ ਪੰਜ ਲੜਕੀਆਂ ਸਨ ਮੇਰੇ, ਮੈਂ ਬਹੁਤ ਦੁਖੀ ਸੀ। ਉਹਨੂੰ 7 ਸਾਲ ਹੋ ਗਏ, ਰਾਤ ਨੂੰ ਨੀਂਦ ਨਹੀਂ ਸੀ ਆਉਂਦੀ, ਸਾਰੀ ਰਾਤ ਖੰਘੀ ਜਾਂਦੀ, ਸਾਡਾ ਬੜਾ ਚਿੱਤ ਦੁਖੀ ਹੁੰਦਾ। ਸੋ ਡਾਕਟਰਾਂ ਨੇ ਬੋਤਲਾਂ ਲਾ ਦੇਣੀਆਂ ਜੀ, ਉਹ ਹੰਭ ਹਾਰ ਗਏ ਸੀ। ਫਿਰ ਮੈਂ ਅਰਦਾਸ ਕਰੀ ਮਹਾਰਾਜ ਅੱਗੇ ਵੀ ਸੱਚੇ ਪਾਤਸ਼ਾਹ ਤੇਰੀ ਕਥਾ ਕਰਦੇ ਹਾਂ, ਸੋ ਕਿਰਪਾ ਕਰੋ। ਮਹਾਰਾਜ ਨੇ ਮੈਨੂੰ ਇਹੋ ਜਿਹੀ ਕੋਈ ਕਿਰਪਾ ਜੀ ਕਿ ਮੈਂ ਦੁਪਹਿਰੇ ਘਰੇ ਪਿਆ ਸੀ, ਵੀਡੀਓ ਆਈ ਜਿਹੜੀ ਬਣੀ ਸੀ ਬਾਈ ਜੀ ਦੇ ਘਰੇ, ਉਹ ਵੇਖੀ, ਉੱਥੋਂ ਫਿਰ ਫੋਨ ਕੀਤਾ, ਸੋ ਫਿਰ ਕੁਛ ਆਸ ਵੱਝ ਗਈ। ਸੋ ਮਹੀਨੇ ਦੀ ਦਵਾਈ ਲਗਾਈ ਸੀਗੇ ਜੀ, 50% ਫਰਕ ਪੈ ਗਿਆ ਬੱਚੇ ਨੂੰ। ਸੋ ਹੋਰ ਵੀ ਮੈਂ ਬੇਨਤੀ ਕਰੂੰਗਾ ਵੀ ਕੋਈ ਰਿਸ਼ਤੇਦਾਰੀ ਨਹੀਂ ਬਾਈ ਜੀ ਨਾਲ, ਸੋ ਪੂਰਾ ਹੀ ਫਰਕ ਪੈਂਦਾ।
ਮੇਰਾ ਨਾਮ ਕੁਲਦੀਪ ਸਿੰਘ ਆ, ਮੈਂ ਨਾ ਅੰਮ੍ਰਿਤਸਰ ਤੋਂ ਆਇਆ ਵਾਂ। ਮੇਰੇ ਨਾ ਫੈਟੀ ਲਿਵਰ ਦੀ ਮੈਨੂੰ ਪ੍ਰੋਬਲਮ, ਗ੍ਰੇਡ 2 ਦੀ ਪੋਜੀਸ਼ਨ ਮੇਰੀ ਮਤਲਬ।
ਤੇ ਮੇਰੇ ਕੋਲ ਪਾਣੀ ਪੀਣ ਦੀ ਮੈਨੂੰ ਬੜੀ ਪ੍ਰੋਬਲਮ ਸੀ, ਉਹ ਪਾਣੀ ਪੀਣਾ ਮੈਨੂੰ ਉਲਟੀ ਆ ਜਾਂਦੀ ਸੀ। ਤੇ ਘਰ ਦੇ ਮੈਨੂੰ ਮਤਲਬ ਦਾਲ, ਜਿੱਦਾਂ ਦਾਲ ਖਵਾਉਣੀ ਤੇ ਦਲੀਆ, ਖਿਚੜੀ, ਇਹ ਵੀ ਖਵਾਉਂਦੇ, ਮੈਨੂੰ ਇਹ ਵੀ ਨਹੀਂ ਪਚਦੀ ਹੁੰਦੀ ਸੀ। ਮੈਂ ਫਿਰ ਅਲਟਰਾਸਾਊਂਡ, ਅੰਗਰੇਜ਼ੀ ਦਵਾਈਆਂ ਬੜੀਆਂ ਖਾਧੀਆਂ, ਪਰ ਕੋਈ ਫਰਕ ਨਹੀਂ ਪਿਆ। ਘੱਟੋ ਘੱਟ ਮੈਂ 6 ਮਹੀਨੇ ਜਾਂ 9 ਮਹੀਨੇ, ਮਤਲਬ ਜਦੋਂ ਮੇਰੀ ਕੰਡੀਸ਼ਨ ਐਵੇਂ ਦੀ ਹੋਈ, ਮੈਂ ਅੰਗਰੇਜ਼ੀ ਦਵਾਈਆਂ ਘੱਟੋ ਘੱਟ 50-60 ਹਜ਼ਾਰ ਰੁਪਇਆ ਮੈਂ ਅੰਗਰੇਜ਼ੀ ਦਵਾਈਆਂ ਲਾ ਲਿਆ, ਪਰ 0% ਫਰਕ ਪੈਂਦਾ ਸੀ ਬਿਲਕੁਲ ਵੀ। ਫਿਰ ਮੈਂ ਇੱਕ ਦਿਨ ਇੱਦਾਂ ਹੀ ਮਤਲਬ ਸਕਰੋਲ ਕਰਨੇ ਆ ਫੇਸਬੁੱਕ ਉੱਤੇ, ਮੈਂ ਇਹਨਾਂ ਦੇ ਜਿਹੜੇ ਘਰੇ ਇੰਟਰਵਿਊ ਹੋਇਆ ਤਾਂ ਉਹ ਮੈਂ ਵੇਖਿਆ, ਤੇ ਮੈਂ ਅਗਲੇ ਦਿਨ ਹੀ ਮਤਲਬ ਘਰਦਿਆਂ ਨੂੰ ਨਾਲ ਲੈ ਕੇ ਇੱਥੇ ਆ ਗਿਆ। ਤੇ ਇਹਨਾਂ ਕੋਲ ਮੈਂ ਦਵਾਈ ਖੜੀ, ਤੇ ਪਹਿਲੇ ਵਾਰ ਇੱਕ ਵਾਰੀ ਇਹਨਾਂ ਨੇ ਆਪਣੇ ਘਰੇ ਦਵਾਈ ਪਿਆਈ ਗਲਾਸ ਦੇ ਵਿੱਚ। ਦੂਜੀ ਵਾਰ ਜਦੋਂ ਮੈਂ ਰਾਤ ਘਰੇ ਖਾਧੀ ਤੇ ਮੈਨੂੰ ਪਹਿਲੇ ਦਿਨ ਹੀ ਮਤਲਬ ਫਰਕ ਪੈਣਾ ਚਾਲੂ ਹੋ ਗਿਆ ਸੀ। ਤੇ ਤੀਸਰੇ ਦਿਨ ਤੇ ਬਿਲਕੁਲ ਐਂ ਗੈਸ ਤੇਜ਼ਾਬ ਜਿਹੜਾ ਮੇਰਾ ਬਣਨਾ ਮਤਲਬ ਬਿਲਕੁਲ ਖਤਮ ਹੋ ਗਿਆ ਸੀ। ਤੇ ਪਹਿਲਾਂ ਜਿਹੜਾ ਇਹਨਾਂ ਦਵਾਈ ਦਿੱਤੀ, ਉਹ ਮੈਂ 20 ਦਿਨਾਂ ਦੇ ਵਿੱਚ ਖਤਮ ਕਰਤੀ ਸੀ। ਦੂਸਰੀ ਦਵਾਈ ਵੀ ਤਕਰੀਬਨ ਖਤਮ ਹੋਣ ਵਾਲੀ, ਉਹ ਮੈਂ ਤੀਸਰੀ ਵਾਰ ਦਵਾਈ ਲੈਣ ਆਇਆ ਤੇ ਮੈਨੂੰ 90-95% ਬਿਲਕੁਲ ਫਰਕ ਆ। ਤੇ ਮੇਰੇ ਕੋਲ ਜਿੱਥੋਂ ਇੱਕ ਰੋਟੀ ਵੀ ਨਹੀਂ ਸੀ ਖਾਧੀ ਜਾਂਦੀ ਬਿਲਕੁਲ ਵੀ, ਇੱਕ ਬੁਰਕੀ ਵੀ ਖਾ ਲੈਂਦਾ ਤੇ ਮੇਰੇ ਇੱਥੇ ਜਕੜਨ ਹੋਣ ਲੱਗ ਪੈਂਦੀ ਸੀ, ਉਲਟੀਆਂ ਆਉਣ ਨੂੰ ਫਿਰਦੀਆਂ ਹਾਂ, ਪਾਣੀ ਵੀ ਮੈਂ ਬੜੇ ਹਿਸਾਬ ਨਾਲ ਪੀਂਦਾ ਹੁੰਦਾ ਹਾਂ। ਤੇ ਹੁਣ ਭਾਵੇਂ ਮੈਨੂੰ ਇੱਥੇ ਮਤਲਬ 10 ਰੋਟੀਆਂ ਖਵਾ ਲਓ, ਮੈਂ ਬਿਲਕੁਲ ਐਂ ਸਹੀ ਹਾਂ ਬਿਲਕੁਲ।
ਮੈਂ ਪਿੰਡ ਸੰਮੀਪੁਰ, ਜ਼ਿਲ੍ਹਾ ਜਲੰਧਰ। ਮੇਰੇ ਗੈਸ ਤੇਜ਼ਾਬ ਬਹੁਤ ਬਣਦਾ ਸੀਗਾ। ਮੈਂ ਫੇਸਬੁੱਕ ਤੋਂ ਵੀਡੀਓ ਦੇਖੀ ਸੀਗੀ ਅਤੇ ਮੈਂ ਇੱਥੇ ਇਹਨਾਂ ਨਾਲ ਕੰਟੈਕਟ ਕੀਤਾ ਅਤੇ ਆ ਕੇ ਦਵਾਈ ਲੈ ਕੇ ਗਿਆ ਸੀ। ਦੂਸਰੀ ਵਾਰ ਆਇਆ ਜੀ, ਮੈਨੂੰ ਕਾਫੀ ਫਰਕ ਆ।
ਫਰਕ ਆ?
ਹਾਂਜੀ, ਬਹੁਤ।
ਕਿੰਨਾ ਕੁ ਫਰਕ?
50% ਹੈਗਾ ਜੀ।
ਹੈਗਾ ਅੱਧਾ?
ਗੈਸ ਤੇਜ਼ਾਬ ਨਹੀਂ ਬਣਦਾ ਹੁਣ।
ਆ ਜੀ, ਅੰਮ੍ਰਿਤਸਰ ਤੋਂ ਆਪਾਂ ਆਏ ਆ। ਪਿੰਡ ਸਾਡਾ ਬੰਡਾਲਾ ਵਾ, ਬੜਾ ਮਸ਼ਹੂਰ ਆ। ਨਾਂ ਮੇਰਾ ਅਜੀਤ ਸਿੰਘ ਆ, ਪੰਚਾਇਤ ਮੈਂਬਰ ਆ ਪਿੰਡ ਦਾ ਮੈਂ। ਮੈਨੂੰ ਬਹੁਤ ਜ਼ਿਆਦੀਆਂ ਮੁਸ਼ਕਲਾਂ ਸੀ, ਬਹੁਤ ਜ਼ਿਆਦਾ ਹੀ ਮੈਂ ਤੰਗ ਪਰੇਸ਼ਾਨ ਸਾਂ। ਮੈਨੂੰ ਮਤਲਬ ਕਿ ਮੇਰਾ ਐਕਸੀਡੈਂਟ ਹੋਣੇ ਕਰਕੇ ਮੈਨੂੰ ਕਾਲਾ ਪੀਲੀਆ ਹੋ ਗਿਆ ਸੀ ਤੇ ਮੈਂ ਇੰਨਾ ਕੁ ਦੁਖੀ ਹਾਂ ਕਿ ਮੈਨੂੰ ਕੋਈ ਚੀਜ਼ ਪਚਦੀ ਨਹੀਂ। ਮੈਨੂੰ ਕੋਈ ਵੀ ਚੀਜ਼ ਖਾਣੀ ਤੇ ਮੈਂ ਉਸੇ ਵੇਲੇ ਉੱਠਣਾ ਜਾਂ ਉਲਟੀ ਆਉਣੀ, ਜਾਂ ਮੈਨੂੰ ਮਤਲਬ ਕੋਈ ਜਾਂ ਡਾਕਟਰ ਕੋਲ ਜਾਣਾ, ਜਾ ਕੇ ਨਾੜ 'ਚ ਟੀਕਾ ਲਵਾਉਣਾ ਤੇ ਫਿਰ ਜਾ ਕੇ ਮੈਨੂੰ ਕੁਝ ਮਾੜਾ ਮੋਟਾ ਇੱਕ ਅੱਧੀ ਬੁਰਕੀ ਖਾਣੀ, ਉਹ ਵੀ ਸਾਰੀ ਦਿਹਾੜੀ ਮੁੜ ਕੇ ਪਚਣੀ ਨਹੀਂ, ਜਾਂ ਖਿਚੜੀ ਖਾਚੜੀ ਖਾਣੀ, ਕੋਈ ਚੀਜ਼ ਖਾ ਕੇ ਟਾਈਮ ਪਾਸ ਕਰਨਾ। ਮੈਂ ਫੇਸਬੁੱਕ ਇਹਨਾਂ ਦੀ ਵੇਖੀ ਤੇ ਇੱਕ ਮਹੀਨਾ ਮੈਂ ਫੇਸਬੁੱਕ ਪੂਰਾ ਵੇਖਦਾ ਰਿਹਾ ਇਹਨਾਂ ਦੀਆਂ ਵੀਡੀਓ। ਫਿਰ ਇਹਨਾਂ ਦੀਆਂ ਵੀਡੀਓ ਵੇਖ ਕੇ ਫਿਰ ਇਹਨਾਂ ਨਾਲ ਮੈਂ ਸੰਪਰਕ ਕੀਤਾ, ਫੋਨ 'ਤੇ ਮੈਂ ਗੱਲਬਾਤ ਕੀਤੀ ਇਹਨਾਂ ਨਾਲ। ਗੱਲਬਾਤ ਕਰਕੇ ਤੇ ਫਿਰ ਇਹਨਾਂ ਕੋਲ ਦਵਾਈ ਮੈਂ ਕੋਰੀਅਰ ਬੱਸ ਰਾਹੀਂ ਮੰਗਾਈ, ਬੱਸ ਰਾਹੀਂ ਮੇਰੇ ਕੋਲ ਦਵਾਈ ਘਰ ਗਈ। ਫਿਰ ਮੈਂ ਦਵਾਈ ਲੈ ਕੇ ਤੇ ਇੱਕ ਮਹੀਨਾ ਮਤਲਬ ਹੋ ਗਿਆ, ਮੈਂ ਦੂਜੀ ਵਾਰਾਂ ਦਵਾਈ ਅੱਜ ਲੈਣ ਆਇਆ ਵਾਂ। ਤੇ ਇੱਕ ਮਹੀਨੇ ਦੇ ਵਿੱਚ ਮਤਲਬ ਕਿ ਮੈਨੂੰ ਇਹ ਆ ਵੀ ਮੈਂ ਜਿਹੜੇ ਦਿਹਾੜੀ ਦੇ ਪੰਜ ਪੰਜ ਜਾਂ ਛੇ ਛੇ ਕੈਪਸੂਲ ਖਾਂਦਾ ਹਾਂ ਗੈਸ ਵਾਲੇ, ਹੁਣ ਮਤਲਬ ਕਿ ਆ ਮੈਂ ਤੀਜੇ ਦਿਨ ਇੱਕ ਖਾਂਦਾ ਵਾਂ। ਉਹ ਵੀ ਹੁਣ ਮੈਨੂੰ ਆ 2-3 ਦਿਨ ਹੋ ਗਏ, ਮੈਂ ਉਹ ਵੀ ਮੈਨੂੰ ਚੇਤਾ ਭੁੱਲ ਗਿਆ ਵਾ। ਅੱਜ ਮੈਂ ਆਇਆ, ਮੈਂ ਤੇ ਇਹਨਾਂ ਦਾ ਧੰਨਵਾਦ ਕਰਦਾ ਵਾਂ ਵੀ ਜਿਹੜੇ ਇਹੋ ਜਿਹੇ ਡਾਕਟਰ ਆ, ਮਤਲਬ ਇਹੋ ਜਿਹੇ ਜਿਨ੍ਹਾਂ ਨੇ ਮਤਲਬ ਦਵਾਈ ਦਿੱਤੀ, ਮੈਂ ਤੇ ਇਹਨਾਂ ਦਾ ਸ਼ੁਕਰਗੁਜ਼ਾਰ ਕਰਦਾ ਵੀ ਮੈਂ ਬਚ ਗਿਆ। ਮੇਰੇ ਘਰ ਦੇ ਵੀ ਆਂਦੇ ਆ ਵੀ ਜਾ ਦਵਾਈ ਲੈ ਗਿਆ। ਅੱਜ ਮੈਂ ਅੰਮ੍ਰਿਤਸਰ ਤੋਂ ਚੱਲ ਕੇ ਇੱਥੇ ਆਇਆ।
ਦਵਾਈ ਲੈਣ ਆਇਆ ਵਾਂ, ਮੈਂ ਠੀਕ ਆ। ਮੈਂ ਕਹਿੰਦਾ ਵੀ ਕੋਈ ਕਮੈਂਟ ਕਰਦਾ ਵਾ ਤੇ ਕਮੈਂਟਾਂ ਵਾਲਿਆਂ ਭਰਾਵਾਂ ਨੂੰ ਮੈਂ ਇਹੋ ਕਹਿੰਦਾ ਵੀ ਤੁਸੀਂ ਵਰਤੋ, ਇੱਕ ਵਾਰ ਖੜੋ, ਖੜ ਕੇ ਤੇ ਚੈੱਕ ਕਰੋ, ਵੇਖੋਗੇ ਤੇ ਫਿਰ ਤੁਹਾਨੂੰ ਆਪੇ ਪਤਾ ਲੱਗ ਜੇਗਾ। ਆਪਾਂ ਤੇ 100% ਮਤਲਬ ਕਿ ਇਹਦਾ ਰਿਜ਼ਲਟ ਆ ਤੇ 100% ਹੀ ਮਤਲਬ ਦੂਜੀ ਸ਼ੀਸ਼ੀ ਦੇ ਨਾਲ ਹੋ ਸਕਦਾ 100% ਹੀ ਸੀ, ਤੀਜੀ ਵਾਰ ਸਾਨੂੰ ਆਉਣ ਦੀ ਲੋੜ ਨਾ ਪਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਮੈਂ ਕਹਿਣਾ ਚਾਹੂੰਗਾ ਕਿ ਮੈਂ ਇੱਕ ਨੰਬਰ ਦੇਣ ਲੱਗਾ, ਜਿਹੜੇ ਮੇਰੇ ਵੀਰ ਨੇ ਆਉਣਾ ਉਹ ਇਸ ਨੰਬਰ ਤੇ ਕਾਲ ਕਰਕੇ ਆਉਣਾ। ਮਤਲਬ ਜਿਹੜੇ ਸਿਰਫ ਉਹੀ ਕਾਲ ਕਰਨ ਜਿਹਨੇ ਆਉਣਾ, ਬਾਕੀ ਦੋ ਨੰਬਰ ਜਿਹੜੇ ਹੋਣਗੇ ਉਹ ਤੇ ਜਿਹੜਾ ਮਰਜ਼ੀ ਕਾਲ ਕਰ ਸਕਦਾ। ਬਾਕੀ ਸਾਡਾ ਪਿੰਡ ਇੱਥੋਂ ਹੈਗਾ 18 ਕਿਲੋਮੀਟਰ ਦੂਰ ਆ, ਅੱਗੇ ਵੀਡੀਓ ਉੱਥੋਂ ਦੀ ਬਣੀ ਹੋਈ ਆ। ਹੁਣ ਇੱਥੇ ਸ਼ਾਹਕੋਟ ਬਿਲਕੁਲ ਬੱਸ ਸਟੈਂਡ ਦੇ ਨੇੜੇ ਨੇੜੇ, ਜਿੱਥੇ ਬੱਸਾਂ ਅੰਦਰ ਵੜਦੀਆਂ, ਗੇਟ ਦੇ ਨਾਲ ਹੀ ਜੋਗਾ ਮੋਟਰ ਗੈਰਜ, ਮਤਲਬ ਤਿੰਨ ਦੁਕਾਨਾਂ ਛੱਡ ਕੇ ਗੇਟ ਵਾਲੇ ਹੱਥ ਨਾਲ ਹੀ ਤਿੰਨ ਦੁਕਾਨਾਂ ਛੱਡ ਕੇ ਚੌਥੀ ਦੁਕਾਨ ਦੇ ਉੱਤੇ ਬੋਰਡ ਲੱਗਾ ਹੋਇਆ ਜੋਗਾ ਮੋਟਰ ਗੈਰਜ, ਤੇ ਉੱਥੇ ਚੁਬਾਰੇ ਵਿੱਚ ਵੀਰੇ ਆਪਾਂ। ਤੇ ਬਾਕੀ ਦੂਸਰੀ ਗੱਲ ਆ ਕਿ ਆਪਾਂ ਇੱਥੇ ਕਿਰਾਏ ਤੇ ਆ, ਕੱਲ੍ਹ ਨੂੰ ਹੋ ਸਕਦਾ ਪਾਸੇ ਕਿ ਆਪਾਂ ਨੂੰ ਕਿਤੇ ਸ਼ਿਫਟ ਕਰਨਾ ਪਵੇ, ਤਾਂ ਮੇਰਾ ਵੀਰ ਪੇਜ ਨੂੰ ਫੋਲੋ ਜ਼ਰੂਰ ਕਰ ਲੈਣ। ਤੁਹਾਡੇ ਕੋਲ ਬਾਅਦ ਚ ਵੀਡੀਓ ਪਵਾਵਾਂਗੇ ਤਾਂ ਬਾਅਦ ਚ ਐਡਰੈਸ ਪਹੁੰਚ ਜੂ ਇਹਨਾਂ ਕੋਲ, ਇਹਨਾਂ ਨੂੰ ਦੁਖੀ ਨਾ ਹੋਣਾ ਪਊਗਾ। ਇੱਥੋਂ ਪਿੰਡ ਅੱਗੇ ਵੀਡੀਓ ਬਣੀ ਸੀ ਆਪਣੇ ਪਿੰਡ ਦੀ, ਇੱਥੋਂ 18 ਕਿਲੋਮੀਟਰ ਦੂਰ ਆ ਫਤਿਹਪੁਰ ਭਗਵਾਂ ਪਿੰਡ, ਪੂਨੀਆ ਰੇੜਵਾ ਲਾਗੇ। ਜਿਹੜਾ ਮੇਰਾ ਵੀਰ ਆਵੇ ਕਾਲ ਕਰਕੇ ਆਵੇ, ਇਸ ਕਰਕੇ ਕਿ ਕਿਸੇ ਟਾਈਮ ਮੈਂ ਪਿੰਡ ਚੱਲ ਜਾਵਾਂ, ਪਿੰਡ ਬਾਈ ਚਾਂਸ ਠੰਡ ਹੈਗੀ, ਮੇਰੇ ਕੋਲ ਨਾ ਹੋਵੇ ਤਾਂ ਤੁਸੀਂ ਇੱਥੇ ਭਾਲਦੇ ਫਿਰੋ। ਤੇ ਇਸ ਕਰਕੇ ਮੈਂ ਕਹਿਣ ਡਿਆ ਵੀ ਜਿਹੜਾ ਮੇਰਾ ਵੀਰ ਆਵੇ ਕਾਲ ਕਰਕੇ ਆਵੇ।